ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਗਾਜ਼ਾ ਵਿੱਚ ਸ਼ਾਂਤੀ ਦੇ ਸ਼ੱਕ ਦਾ ਪਰਛਾਵਾਂ। ਰਾਸ਼ਟਰਪਤੀ ਟਰੰਪ ਦੀ 20 ਸੂਤਰੀ ਸ਼ਾਂਤੀ ਯੋਜਨਾ ਤੇ ਇਜ਼ਰਾਈਲ ਕੈਬਨਿਟ ਮੰਤਰੀ ਨੇ ਮਨਜ਼ੂਰੀ ਤੋਂ ਬਾਅਦ ਗਾਜ਼ਾ ਵਿੱਚ ਜੰਗਬੰਦੀ ਲਾਗੂ ਹੋ ਗਈ ਹੈ। ਜਿਸ ਨਾਲ ਜੁੜੀ ਸ਼ਾਂਤੀ ਯੋਜਨਾ ਦੇ ਤਿੰਨ ਪੜਾਅ ਹਨ। ਜਿਸ ਪਹਿਲੇ ਪੜਾਅ ਤੇ ਹਮਾਸ ਤੇ ਇਜ਼ਰਾਈਲ ਸਹਿਮਤ ਹੋਏ ਹਨ, ਉਸ ਵਿੱਚ ਸਭ ਤੋਂ ਪਹਿਲਾਂ ਇਜ਼ਰਾਈਲ ਹਮਲੇ ਰੋਕਣਾ ਤੇ ਇਜ਼ਰਾਈਲੀ ਫੌਜ ਨੂੰ ਗਾਜ਼ਾ ਦੀ 47% ਖੇਤਰ ਤੋਂ ਪਿੱਛੇ ਹਟਾਉਣਾ ਸੀ। ਨਾਲ ਹੀ ਇਜ਼ਰਾਈਲ ਅੱਤਵਾਦੀ ਹਮਲਿਆਂ ਦੇ ਦੂਜੇ ਅਪਰਾਧ ਦੇ ਦੋਸ਼ਾਂ ਵਿੱਚ ਸਜ਼ਾ ਕੱਟ ਰਹੇ ਲਗਭਗ 250 ਫਲਸਤੀਨੀ ਕੈਦੀਆਂ ਨੂੰ ਤੇ ਗਾਜ਼ਾ ਦੇ ਉਹਨਾਂ 1700 ਲੋਕਾਂ ਨੂੰ ਰਿਹਾਅ ਕਰੇਗਾ, ਜੋ ਹਿਰਾਸਤ ਵਿੱਚ ਹਨ। ਹਮਾਸ 28 ਇਜ਼ਰਾਈਲੀ ਬੰਧਕਾਂ ਦੀਆਂ ਦੇਹ ਸੌਂਪੇਗਾ ਅਤੇ ਇਜ਼ਰਾਈਲ ਆਪਣੀ ਹਿਰਾਸਤ ਵਿੱਚ ਮਰੇ ਗਾਜ਼ਾ ਦੇ 15 ਲੋਕਾਂ ਦੇ ਸਰੀਰ ਹਮਾਸ ਨੂੰ ਸੌਂਪੇਗਾ। ਇਜ਼ਰਾਈਲ, ਹਮਾਸ, ਅਰਬ ਦੇਸ਼ ਤੇ ਟਰੰਪ ਸਾਰੇ ਇੱਕ ਦੂਜੇ ਦੀ ਪਿੱਠ ਥਾਪੜ ਰਹੇ ਹਨ। ਟਰੰਪ ਆਪਣੀ ਯੋਜਨਾ ਨੂੰ ਪੱਛਮੀ ਏਸ਼ੀਆ ਵਿੱਚ ਸਥਾਈ ਸ਼ਾਂਤੀ ਦਾ ਕਦਮ ਦੱਸ ਕੇ ਨੋਬਲ ਸ਼ਾਂਤੀ ਪੁਰਸਕਾਰ ਦੀ ਆਸ ਲਾਈ ਬੈਠੇ ਸਨ। ਉਹ ਤਾਂ ਪੂਰੀ ਤਰ੍ਹਾਂ ਨਹੀਂ ਸਕੀ। ਪਰ ਕੀ ਉਹ ਟੁੱਟੀ ਆਸ ਦੀ ਕੁੜੱਤਣ ਨੂੰ ਪੀ ਕੇ ਸ਼ਾਂਤੀ ਯੋਜਨਾ ਨੂੰ ਸਫਲ ਬਣਾਉਣ ਵਿੱਚ ਪੂਰੀ ਤਾਕਤ ਲਾਉਣਗੇ? ਕਿਉਂਕਿ ਉਹਨਾਂ ਦੀ ਯੋਜਨਾ ਦੇ ਪਹਿਲੇ ਪੜਾਅ ਦਾ ਅਮਲ ਤਾਂ ਮੁਕਾਬਲਤਨ ਆਸਾਨ ਸੀ। ਹਾਲਾਂਕਿ ਇਸ ਵਿੱਚ ਹੀ ਹਮਾਸ ਦੀ ਮੰਗ ਤੇ ਰਿਹਾਅ ਹੋਣ ਵਾਲੇ ਕੈਦੀਆਂ ਦੇ ਨਾਵਾਂ ਦੀ ਗਿਣਤੀ ਨੂੰ ਲੈ ਕੇ ਰੁਕਾਵਟਾਂ ਖੜ੍ਹੀਆਂ ਹੋ ਸਕਦੀਆਂ ਹਨ। ਇਸ ਦੇ ਪੂਰੇ ਹੋਣ ਤੋਂ ਬਾਅਦ ਦੂਜੇ ਤੇ ਤੀਜੇ ਪੜਾਅ ਨੂੰ ਸੌਦੇਬਾਜ਼ੀ ਸ਼ੁਰੂ ਹੋਵੇਗੀ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।